ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਸੁੰਦਰਾ ਰਾਣੀ। ਅਸੀਂ ਗੁਰੂਸਰ ਮੰਡੀ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ।
ਹਾਂ, ਕੀ ਗੱਲਬਾਤ ਹੋਈ?
ਸਰ, ਇਹ ਗੱਲ ਹੈ ਵੀ ਇਹ ਟਰੈਕਟਰ ਟਰਾਲੀਆਂ ਨਜਾਇਜ਼ ਮਿੱਟੀ ਦੀਆਂ ਢੋਂਦੇ ਨੇ।
ਕਿੱਥੋਂ ਭਰ ਕੇ ਆ ਰਹੀਆਂ?
ਇਹ ਉਹਦੇ ਜਿਹੜਾ ਇੱਕ ਕੰਬੋਜ ਹੈਗਾ, ਉਹਦਾ ਮੈਂ ਨਾਂ ਨਹੀਂ ਜਾਣਦੀ, ਜਨਤਾ ਬ੍ਰੈਡ ਵਾਲੇ ਦੇ ਕੋਈ ਹੈਗੇ ਨੇ, ਜਨਤਾ ਬ੍ਰੈਡ ਵਾਲੇ ਸ਼ਾਪ ਵਾਲੇ ਨੇ। ਉਹਨੇ ਸਾਡੇ ਪਿੰਡ ਪਤਾ ਨਹੀਂ ਪੈਲੀ ਠੇਕੇ ਤੇ ਲਈ ਹੋਈ ਕਿ ਕੀ ਕੀਤਾ ਹੋਇਆ ਹੈ। ਉਹ ਨਜਾਇਜ਼, ਇਹ ਕਾਨੂੰਨ ਤੋਂ ਬਾਹਰ ਹੈ, ਜਿਹੜੀ ਟਰਾਲੀਆਂ ਮਿੱਟੀ ਘੱਟਾ ਉੱਡਦਾ ਹੈ। ਬੱਚੇ ਸਾਡੇ ਛੋਟੇ ਨੇ, ਅਸੀਂ ਸਮਝੌਤੇ ਨਾਲ ਗੱਲ ਕਰਦੇ ਪਏ ਆਂ। ਟਰੈਕਟਰਾਂ ਵਾਲੇ ਮੁੰਡੇ ਹੋਰ ਸੀ, ਜਿਹੜਾ ਚੌਧਰੀ ਭੱਜ ਕੇ ਆਇਆ, ਉਹਨੇ ਮੰਡੀਰ ਨੂੰ ਫੋਨ ਕਰਤਾ ਹੈਂ, ਤੇ ਮੈਨੂੰ ਕਹਿੰਦਾ, ਤੇਰੇ ਤੇ ਤਾਂ ਪੁਰਾਣੀ ਮੇਰੀ ਨਿਗਾਹ ਸੀਗੀ, ਹੈਂ, ਕਹਿੰਦਾ ਤੂੰ ਬੜੀ ਆਕੜੀ ਆਈ। ਮੈਂ ਕਿਹਾ ਸਰ, ਸਾਡੇ ਕੋਲ ਗੱਲ ਹੀ ਨਹੀਂ ਗੀ, ਸਰ ਤੁਸੀਂ ਟਰੈਕਟਰ ਲੰਘਾ ਲਓ, ਤੁਸੀਂ ਮਿੱਟੀ ਨਾ ਉਡਾਓ, ਪਾਣੀ ਛਿੜਕਾ ਦਿਓ। ਵੀ ਅਸੀਂ ਮੰਗ ਇਹੀ ਕੀਤੀ ਸੀ ਵੀ ਪਾਣੀ ਦਾ ਲਿਆ ਕੇ ਟੈਂਕਰ ਜਿਹਾ ਇੱਥੇ ਪਾ ਦਿਓ, ਵੀ ਮਿੱਟੀ ਘਰਾਂ 'ਚ ਜਾਂਦੀ ਆ। ਬੱਚੇ ਤੇ ਐਕਸੀਡੈਂਟ, ਛੋਟੇ ਛੋਟੇ ਮੁੰਡੇ ਹੈਗੇ ਆ ਜੀ, ਬਿਨਾਂ ਨਾਬਾਲਗ ਮੁੰਡੇ ਆ ਜਿਹੜੇ ਟਰੈਕਟਰ ਟਰਾਲੀਆਂ ਚਲਾਉਂਦੇ ਆ। ਇਹ ਕਾਨੂੰਨ ਆ? ਅੱਛਾ, ਐਕਸੀਡੈਂਟ ਉੱਥੇ ਹੋ ਜਾਏ, ਕੌਣ ਜ਼ਿੰਮੇਵਾਰ? ਉਹਨੇ ਆ ਕੇ ਮੈਨੂੰ ਸਿੱਟ ਤਾ, ਨਾਲ ਕੰਡਿਆਂ ਵਾਲੀ ਤਾਰ ਸੀ ਜੀ, ਧੱਕਾ ਮਾਰਿਆ ਜੀ ਮੇਰੇ ਸਿੱਟ ਦਾ, ਮੇਰੇ ਕੱਪੜੇ ਪਾੜ ਤੇ, ਮੇਰੇ ਨਾਲ ਉਹਨੇ ਬੜੀ ਬਦਤਮੀਜ਼ੀ ਕੀਤੀ। ਮੈਂ ਆਵਾਜ਼ਾਂ ਮਾਰ ਮਾਰ ਕੇ ਮੇਰਾ ਗਲਾ ਸੁੱਕ ਗਿਆ। ਮੈਂ ਆਵਾਜ਼ਾਂ ਮਾਰ ਮਾਰ ਕੇ, ਮੇਰਾ ਮੁੰਡਾ ਆਂਢ ਗੁਆਂਢ ਨਿਕਲਿਆ। ਆਂਢ ਗੁਆਂਢ ਜਦੋਂ ਨਿਕਲਿਆ ਨਾ, ਕੀ ਗੱਲ ਆ, ਉਹਨਾਂ ਕੋਲ ਤੇਜ਼ ਧਾਰ ਹਥਿਆਰ ਸੀ, ਫੋਨ ਕੀਤੀ ਗਿਆ, ਆਈਫੋਨ ਵੱਡੇ ਵੱਡੇ ਸੀ ਉਹਨਾਂ ਕੋਲ ਫੋਨ। ਫੋਨ ਕੀਤੀ ਗਿਆ। ਮੈਂ ਦਬਾ ਦਬ ਆਵਾਜ਼ ਮਾਰੀ, ਮੈਂ ਕੁੜੀ ਨੂੰ ਕਿਹਾ ਫੋਨ ਲੈ ਕੇ ਆ। ਅਸੀਂ ਥਾਣੇ ਫੋਨ ਲਾਇਆ, ਹੋਲਡ ਚੱਲੀ ਗਿਆ। ਬਰਾੜ ਸਾਹਿਬ ਐਸਐਚਓ ਨੇ ਕੋਈ ਪੁਲਿਸ ਨਹੀਂ ਭੇਜੀ, ਉਹਨਾਂ ਨੇ ਫੋਨ ਕਰਤਾ। ਸਾਡੀਆਂ ਪੰਜ ਛੇ ਜਨਾਨੀਆਂ ਕੁੱਟੀਆਂ। ਮੇਰਾ ਮੁੰਡੇ ਨੂੰ ਪਤਾ ਲੱਗਾ ਵੀ ਮੇਰੀ ਮੰਮੀ ਨਾਲ ਬਦਤਮੀਜ਼ੀ ਕਰਦੇ ਪਏ ਨੇ। ਮੇਰੇ ਆਹ ਛਾਤੀ ਤੇ ਵੀ ਚੱਕ ਮਾਰਿਆ ਚੌਧਰੀ ਨੇ। ਮੈਨੂੰ ਤਾਂ ਵੀ ਦੱਸ ਨਹੀਂ ਸਕਦੀ, ਉਹ ਸਾਡੇ ਬਿਆਨ ਬਸਤੀ ਵਾਲੇ ਦੇਣਗੇ ਕਿ ਕੀ ਕੁਛ ਕੀਤਾ ਇਹਨਾਂ ਮੇਰੇ ਨਾਲ। ਫਿਰ ਮੁੰਡੇ ਨਾਲ ਨੇ ਜਨਤਾ, ਫਿਰ ਅਸੀਂ ਉੱਥੋਂ ਜੀ ਸਰ ਉਹਦੇ ਸੱਟ ਮਾਰਤੀ, ਅਸੀਂ ਆਪਦੇ ਮੁੰਡੇ ਦੇ ਉਹ ਚੱਕਣ ਲੱਗ ਗਏ। ਸਾਡੀ ਜਨਾਨੀਆਂ ਜੀ ਫਿਰ ਕੁੱਟੀਆਂ। ਸਾਡੀ ਕੁੜੀ ਨੇ ਲੁੱਕ ਕੇ ਜਾ ਕੇ ਕਿਧਰੋਂ ਇਹਨਾਂ ਦੀ ਵੀਡੀਓ ਬਣਾਈ ਹੈ। ਸਾਡੇ ਕੋਲ ਕੋਈ ਮੋਬਾਈਲ ਨਹੀਂ ਸੀ, ਸਾਰਾ ਕੁਛ ਨਹੀਂ ਸੀ। ਦੂਸਰਾ ਨੰਬਰ ਵੀ ਹੁਣ ਧਮਕੀਆਂ ਆ ਰਹੀਆਂ ਨੇ। ਅਸੀਂ ਉੱਥੋਂ ਬੱਚਾ ਦਾਖਲ ਕੀਤਾ, ਦਾਖਲ ਤੋਂ ਬਾਅਦ ਅਸੀਂ ਰੈਫਰ ਫਿਰੋਜ਼ਪੁਰ ਕੀਤਾ। ਉਹਨਾਂ ਨੇ ਸਾਡੇ ਉਹ ਦੂਸਰਾ, ਪਹਿਲਾਂ ਤਾਂ ਇਹਨਾਂ ਨੇ ਸਿਫਾਰਿਸ਼ ਪਵਾਤੀ, ਸਾਡੇ ਕੋਲ ਟਾਂਕੇ ਨਹੀਂ ਲੱਗ ਰਹੇ ਸੀ, ਮੁੰਡੇ ਨੂੰ ਕੋਈ ਕੁਛ ਨਹੀਂ ਲੱਗ ਰਿਹਾ ਸੀ। ਅਸੀਂ ਸਰ ਮੀਡੀਆ ਵੱਲ ਨੂੰ ਫੋਨ ਕੀਤਾ, ਜਾਨੂੰ ਸਾਨੂੰ ਜਿਵੇਂ ਨੰਬਰ ਮਿਲੇ ਅਸੀਂ ਉਹਨਾਂ ਫੋਨ ਲਗਾਤਾ। ਇਹਨਾਂ ਨੇ ਇੱਥੇ ਆ ਕੇ ਅਸੀਂ ਮਸਾਂ ਟਾਂਕੇ ਲਵਾਏ ਨੇ। ਜਿਹੜਾ ਸਾਡੇ ਮੀਡੀਆ ਵਾਲੇ ਬਿਆਨ ਲੈਣ ਆਇਆ, ਉਹਨਾਂ ਨਾਲ ਵੀ ਇਹਨਾਂ ਨੇ ਬਦਤਮੀਜ਼ੀ ਕੀਤੀ। ਫਿਰ ਅਸੀਂ 112 ਤੇ ਕੰਪਲੇਂਟ ਪਾਈ ਹੈ। ਫਿਰ ਸਰ ਮੁਲਾਜ਼ਮ ਆਏ ਨੇ, ਉਹ ਕਹਿੰਦੇ ਵੀ ਅਸੀਂ ਮੁੰਡੇ ਦੀ ਸੀਟੀ ਸਕੈਨ ਨਹੀਂ ਹੋਣ ਦੇਣਾ, ਕਾਫੀ ਚੋਟ ਹੈ ਮੇਰੇ ਮੁੰਡੇ ਦੇ। ਸਾਡੀਆਂ ਇਹਨਾਂ ਨੇ ਇੱਜ਼ਤਾਂ ਲੁੱਟੀਆਂ ਨੇ, ਇੱਜ਼ਤਾਂ ਖਰਾਬ ਕੀਤੀਆਂ ਨੇ ਇਹਨਾਂ ਨੇ। ਇਹਨਾਂ ਨੇ ਚੱਕ ਵੀ ਮਾਰਿਆ ਕੁੜੀਆਂ ਸਾਡੀਆਂ ਨੇ, ਬਹੁਤ ਕੁਛ ਇਹਨਾਂ ਨੇ ਕੀਤਾ ਉੱਥੇ ਜਾ ਕੇ। ਪੁਲਿਸ ਦੀ ਕੋਈ ਜੂੰ ਨਹੀਂ ਸਰਕੀ। ਠੀਕ ਹੈ, ਸਾਨੂੰ ਇਨਸਾਫ ਚਾਹੀਦਾ। ਜੇ ਇਨਸਾਫ ਨਾ ਦੇਣਗੇ ਤੇ ਮੈਂ ਤੇਲ ਪਾ ਕੇ ਐਸਐਚਓ ਦੇ ਸਾਹਮਣੇ ਅੱਗ ਲਾ ਕੇ ਮਰ ਜਾਣਾ। ਐਸਐਚਓ ਕੀ ਕਰਦਾ ਜਦੋਂ ਜਨਾਨੀ ਨਾਲ ਧੱਕੇ ਹੋ ਰਹੇ ਨੇ? ਐਸਐਚਓ ਕਿਹੜੀ ਨੀਂਦ ਸੁੱਤਾ ਹੋਇਆ? ਐਸਐਚਓ ਪਤਾ ਨਹੀਂ, ਮਤਲਬ ਸਰ ਮੈਂ ਖੁਦ ਜਦੋਂ ਮੈਨੂੰ ਧਮਕੀ ਆਈ ਸਿਵਲ ਹਸਪਤਾਲ ਚੋਂ ਮੈਂ ਭੱਜ ਕੇ ਥਾਣੇ 'ਚ ਵੜੀ ਹਾਂ, ਕੰਧ ਨਾਲ ਕੰਧ ਹੈ, ਉੱਥੇ ਕੋਈ ਮੁਲਾਜ਼ਮ ਹੀ ਹੈ ਨਹੀਂ, ਕੋਈ ਮੁਲਾਜ਼ਮ ਹੀ ਹੈ ਨਹੀਂ। ਜਨਤਾ ਬਰਾੜ ਦੇ ਮੁੰਡੇ ਦਾ ਨੰਬਰ ਮੇਰੇ ਕੋਲ ਆ, ਮੈਨੂੰ ਸ਼ਰੇਆਮ ਧਮਕੀ ਆਈ ਹੈ ਵੀ ਤੈਨੂੰ ਐਂ ਕਰਦਾ, ਗੰਦੀਆਂ ਗਾਲਾਂ ਕੱਢੀਆਂ ਉਹਨੇ ਮੋਬਾਈਲ 'ਚ ਮੈਨੂੰ। ਦੇਖੋ ਰਿਕਾਰਡਿੰਗ ਮੈਂ ਪੇਸ਼ ਕਰਾਂਗੀ। ਜੇ ਐਸਐਚਓ ਨੇ ਪਰਚਾ ਨਾ ਕੀਤਾ, ਮੈਥੋਂ ਜਿੱਥੋਂ ਤੱਕ ਪਹੁੰਚਿਆ ਗਿਆ ਮੈਂ ਪਹੁੰਚਾਂਗੀ। ਅਗਰ ਪਰਚਾ ਨਾ ਕਟੀਤਾ, ਮੈਂ ਆਤਮ ਹੱਤਿਆ ਕਰ ਲੈਣੀ ਹੈ। ਜ਼ਿੰਮੇਵਾਰ ਐਸਐਚਓ ਤੇ ਜ਼ਿੰਮੇਵਾਰ ਇਹ ਕੰਬੋਜ ਪਾਰਟੀ, ਜਿਨ੍ਹਾਂ ਨੇ ਮੇਰੇ ਕੱਪੜੇ ਪਾੜਿਆ ਸਰ, ਕੱਪੜੇ ਪਾਟੇ ਆ ਮੇਰੇ, ਮੇਰੀ ਗੁੜੀਆ ਨਾਲ ਬਦਤਮੀਜ਼ੀ ਕੀਤੀ ਆ, ਸਾਡੇ ਆਂਢ ਗੁਆਂਢ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਆ। ਸਿਰਫ ਸਾਡੇ ਦੋ ਮੁੰਡੇ ਸੀ ਸਰ ਉੱਥੇ, ਦੋ ਮੁੰਡੇ 40 ਬੰਦੇ ਨੂੰ ਕੀ ਸੰਭਾਲਣਗੇ?
ਹਾਂਜੀ, ਸਾਨੂੰ ਕਾਰਵਾਈ ਦੀ ਮੰਗ ਹੈ, ਇਹਨਾਂ ਤੇ ਪਰਚਾ ਕੱਟਿਆ ਜਾਵੇ। ਅੱਗੇ ਸਰ, ਮੈਂ ਇੱਕ ਹੋਰ ਤੁਹਾਨੂੰ ਬਿਆਨ ਕਰਨਾ ਚਾਹਾਂਗੀ। ਸਾਡੀ ਮੰਡੀ ਦੇ ਵਿੱਚ ਰੇਡੀਏ ਵਾਲੇ, ਬਿੰਦਰਾ ਵਾਲੇ ਮਸ਼ਹੂਰ ਨੇ, ਕਿਸੇ ਨੂੰ ਕੁਛ ਨਹੀਂ ਕਹਿੰਦੇ, ਠੀਕ ਹੈ। ਉਹਨਾਂ ਦੀ ਸ਼ਰੇਆਮ ਮੁੰਡੇ ਦਿਨੇ ਕਾਪੇ ਕਿਰਪਾਨਾਂ ਮਾਰੀਆਂ। ਅਜੇ ਤੱਕ ਸਰ ਨੇ, ਨਾ ਡਿਪਟੀ ਸਾਹਿਬ ਨੇ, ਨਾ ਹੀ ਐਸਐਚਓ ਨੇ ਡੈਂਪ ਕਿਉਂ ਨਹੀਂ ਚੱਕੇ? ਇੰਨੀ ਉਹਨਾਂ ਦਾ ਨੁਕਸਾਨ ਹੋਇਆ ਹੈ। ਮੈਂ ਆਵਾਜ਼ ਉਠਾਵਾਂਗੀ, ਮੈਨੂੰ ਭਾਵੇਂ ਆਪਦੀ ਮੌਤ ਨਾਲ ਲੜਨਾ ਪੈ ਜਾਵੇ, ਮੈਨੂੰ ਆਪਦੀ ਜ਼ਿੰਦਗੀ ਬਰਬਾਦ ਕਰਨਾ। ਲੇਡੀਜ਼ ਸਾਡੀ ਪਾਲੋ ਹੈਗੀ ਹੈ, ਉਹਦਾ ਸ਼ਰੇਆਮ ਬੰਦੇ ਘਰੋਂ ਬੰਦਾ ਅਗਵਾ ਕਰਕੇ ਗੋਲੀ ਮਾਰਤੀ। ਇਹ ਵੀ ਮੇਰਾ ਮੁੰਡਾ ਅਗਵਾ ਕਰਨ ਆਏ ਸੀ। ਜੇ ਮੇਰਾ ਮੁੰਡਾ ਮਰ ਜਾਂਦਾ, ਇਹਨੂੰ ਗੋਲੀ ਵੱਜ ਜਾਂਦੀ, ਕੌਣ ਜ਼ਿੰਮੇਵਾਰ ਸੀ? ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ 308 ਦਾ ਹੋਣਾ ਚਾਹੀਦਾ। ਮੇਰਾ ਮੁੰਡਾ ਮਾਰ ਕੇ ਸੱਟਤਾ ਸੀ ਇਹਨਾਂ ਨੇ। ਮੈਂ ਸਰਕਾਰ
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਵਰਿੰਦਰ ਸਿੰਘ, ਗੁਰੂ ਸਾਹਿਬ ਬਸਤੀ ਮੱਘਰ ਸਿੰਘ ਵਾਲਾ ਜੀ।
ਵਰਿੰਦਰ ਸਿੰਘ, ਗੁਰੂ ਸਾਹਿਬ ਦੇ ਰਹਿਣ ਵਾਲੇ।
ਹਾਂਜੀ।
ਕੀ ਗੱਲਬਾਤ ਹੋਈ ਜਿਹੜੇ ਝਗੜਾ?
ਕੁਛ ਨਹੀਂ, ਟਰਾਲੀਆਂ ਮਿੱਟੀ ਵਾਲੇ ਸੀ ਜੀ। ਉੱਥੇ ਬੱਚੇ ਲੰਘਦੇ, ਬੱਚੇ ਜਾਂਦੇ ਸੀ ਘਰ ਤੋਂ, ਬੜੀ ਸਪੀਡ ਤੇ ਟਪਾਉਂਦੇ ਟਰਾਲੀ, ਅਸੀਂ ਰੋਕਿਆ ਹੈ। ਬਸ ਇੱਥੋਂ ਇਹਨਾਂ ਨੇ ਮੁੰਡੇ ਮੰਗਾ ਲਏ ਵਾਧੂ ਸਾਰੇ, ਗਲ ਪੈ ਗਏ, ਜਨਾਨੀਆਂ ਦੇ ਵੀ ਪੈ ਗਏ, ਸਾਡੇ ਵੀ ਪੈ ਗਏ ਜੀ। ਮੇਰੇ ਰਾਡ ਮਾਰੀ ਸਿਰ 'ਚ ਇਹਨਾਂ ਨੇ। ਹਾਂਜੀ, ਤੇ
ਕਿੰਨੀ ਕੁ ਇਹਨਾਂ ਨੇ ਗੁੰਡਾਗਰਦੀ ਕੀਤੀ, ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਨੇ?
ਇਹ ਕੰਬੋਹ ਸਿੱਖ ਨੇ ਜੀ।
ਹੈਂ?
ਕੰਬੋਹ ਸਿੱਖ ਜੀ, ਚੌਧਰੀ।
ਤੁਸੀਂ?
ਨਹੀਂ, ਅਸੀਂ ਰਾਏ ਸਿੱਖ ਆ ਜੀ। ਇਹਨਾਂ ਨੇ ਸਾਡੀ ਹਾਂਜੀ।
ਪਰਿਵਾਰ ਹੋ? ਐਸਸੀ ਪਰਿਵਾਰ ਹੋ?
ਹਾਂਜੀ, ਐਸਸੀ ਪਰਿਵਾਰ ਜੀ।
ਅੱਛਾ, ਕੁੱਟਮਾਰ ਕੀਤੀ ਇਹਨਾਂ ਨੇ?
ਹਾਂਜੀ, ਕੁੱਟਮਾਰ ਕੀਤੀ।
ਕਿੰਨੀ ਕੁ ਗੁੰਡਾਗਰਦੀ ਇਹਨਾਂ ਨੇ?
ਬੜੀ ਗੁੰਡਾਗਰਦੀ, ਬੜੀ ਮੰਡੀਰ ਆਈ ਜੀ ਉੱਥੇ।
ਅੱਛਾ, ਅੱਛਾ।
ਇੰਨੀ ਕੁ ਮੰਡੀਰ ਆਈ, ਕੈਮਰੇ 'ਚ ਵੀਡੀਓ ਨੇ ਵੀ ਲੜਕੀਆਂ ਦੇ ਵੀ ਗਲ ਪੈ ਗਏ ਨੇ ਜੀ, ਉਹ ਸਾਰੀਆਂ ਵੀਡੀਓ ਸਾਡੇ ਕੋਲ ਹੈਗੀਆਂ ਨੇ ਜੀ।
ਹਥਿਆਰ ਸੀ?
ਹਾਂਜੀ, ਹਥਿਆਰ ਪਿਸਤੌਲ ਵੀ ਗਏ ਇੱਕ ਮੁੰਡੇ ਕੋਲ ਜੀ।
ਪਿਸਤੌਲ ਵੀ ਗਏ?
ਹਾਂਜੀ।
ਅੱਛਾ, ਕਿੰਨੀ ਕੁ ਇਹਨਾਂ ਬਦਮਾਸ਼ੀ ਜਿਹੜੀ?
ਬੜੀ ਬਦਮਾਸ਼ੀ, ਕੁਹਾੜੀ ਇਹਨਾਂ ਦੇ ਹੱਥੇ, ਕਿਰਪਾਨਾਂ ਇਹਨਾਂ ਦੇ ਹੱਥੇ, ਸਾਰਾ ਕੁਝ ਇਹਨਾਂ ਦੇ ਹੱਥੇ ਜੀ। ਅਸੀਂ ਰੋਕਦੇ ਸੀ, ਅੱਗੋਂ ਗਲ ਪੈਂਦੇ ਸੀ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਸਾਨੂੰ ਇਨਸਾਫ ਚਾਹੀਦਾ ਬਸ।
ਔਰਤਾਂ ਨਾਲ ਵੀ ਕੁੱਟਮਾਰ?
ਹਾਂਜੀ, ਔਰਤਾਂ ਨਾਲ ਵੀ ਵਾਧੂ ਕੁੱਟਮਾਰ ਹੋਈ ਜੀ। ਔਰਤਾਂ ਦੇ ਕੱਪੜੇ ਕੁਪੜੇ ਪਾੜ ਤੇ ਸਾਰਾ ਕੁਝ ਕਰਤਾ ਜੀ ਇਹਨਾਂ ਨੇ।
ਅੱਛਾ।
ਖਿੱਚ ਕੇ ਅੰਦਰ ਲੈ ਜਾਂਦੇ ਸੀ ਜੀ।
ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ, ਵੀਡੀਓ ਵੀ ਗਈ ਸਾਡੇ ਕੈਮਰੇ 'ਚ ਵੀ।
ਕੀ ਮੰਗ ਹੈ?
ਮੰਗ ਇਹ ਬਸ ਇਹਨਾਂ ਪਰਚਾ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਬਸ ਜੀ।
ਲਵਪ੍ਰੀਤ ਕੌਰ। ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਗੁਰੂ ਸਾਹਿਬ ਮੰਡੀ ਮੱਘਰ ਸਿੰਘ ਵਾਲੀ ਬਸਤੀ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ, ਅਸੀਂ ਐਸਸੀ ਜਾਤ ਦੇ ਹਾਂ, ਰਾਏ ਸਿੱਖ। ਅਸੀਂ ਸੁਬਹ ਸੁੱਤੇ ਪਏ ਸੀ ਤੇ ਇਹ ਮਿੱਟੀ ਵਾਲੇ ਟਰੈਕਟਰ ਨੇ ਰੋਜ਼ ਫੁੱਲ ਸਪੀਡ ਤੇ ਲੰਘਦੇ ਸੀ, ਠੀਕ ਹੈ। ਤੇ ਮੇਰੇ ਮੰਮਾ ਉੱਠੇ, ਇਹਨਾਂ ਨੇ ਰੋਕਿਆ ਵੀ ਤੁਸੀਂ ਫੁੱਲ ਸਪੀਡ ਤੇ ਟਰੈਕਟਰ ਨਾ ਲੰਘਾਇਆ ਕਰੋ, ਸਾਡੇ ਬੱਚੇ ਛੋਟੇ ਛੋਟੇ ਨੇ, ਠੀਕ ਹੈ। ਅਸੀਂ ਪਏ ਹੋਏ ਸੀ, ਮੇਰੀ ਮੰਮੀ ਦੇ ਇਹਨਾਂ ਨੇ ਕੁੱਟ ਮਾਰ ਕੀਤੀ, ਕੱਪੜੇ ਵੀ ਫਾੜ ਦਿੱਤੇ। ਅਸੀਂ ਸਮਝਾਉਣ ਵਾਸਤੇ ਗਏ, ਮੇਰੇ ਵੀ ਗਲ ਪੈ ਗਿਆ, ਵੇਖੋ ਮੇਰਾ ਅੰਗੂਠਾ ਨਿਕਲ ਗਿਆ ਤੇ ਮੈਂ ਪੂਰੇ ਬਸਤੀ ਵਾਲੇ ਦੇ ਗਲ ਪੈ ਗਏ, ਠੀਕ ਹੈ। ਮੇਰੇ ਭਰਾ ਦੇ ਇਹਨਾਂ ਨੇ ਸੱਟ ਮਾਰ ਦਿੱਤੀ, ਸਰੀਆ ਸੀ ਇੰਨਾ ਵੱਡਾ ਲਈ ਫਿਰਦੇ ਸੀ ਤੇ ਸਾਡੇ ਜਨਾਨੀਆਂ, ਬੱਚੇ ਕੋਈ ਵੀ ਨਹੀਂ ਛੱਡੇ ਇਹਨਾਂ ਨੇ, ਸਾਰਿਆਂ ਦੇ ਗਲ ਪੈ ਗਏ। ਹੁਣ ਅਸੀਂ ਹਸਪੀਟਲ ਆਏ ਹਾਂ, ਫਿਰ ਦਾਦਾਗਿਰੀ ਕਰਦੇ ਫਿਰਦੇ ਨੇ ਇੱਥੇ ਸਾਡੇ, ਫਿਰ ਗਲ ਪੈਂਦੇ ਨੇ, ਠੀਕ ਹੈ। ਅਸੀਂ ਮੰਗ ਇਹ ਕਰਨੇ ਆ ਕਿ ਜੋ ਵੀ ਕਾਨੂੰਨੀ ਕਾਰਵਾਈ ਹੈ ਇਹਨਾਂ ਤੇ ਕੀਤੀ ਜਾਵੇ।
ਕਿੰਨੀ ਕੁ ਕੁੱਟਮਾਰ ਕੀਤੀ?
ਬਹੁਤ ਜ਼ਿਆਦਾ, 40 ਬੰਦੇ ਸੀ, ਬਹੁਤ ਤਕੜੇ ਤਕੜੇ ਮੁੰਡੇ ਸੀ। ਸਾਡੇ ਘਰੇ ਕੈਮਰੇ ਲੱਗੇ ਨੇ, ਤੁਸੀਂ ਬਕਾਇਦਾ ਰਿਕਾਰਡਿੰਗ ਕਢਾ ਸਕਦੇ ਹੋ। ਸਾਡੇ ਕੋਲ ਵੀ ਵੀਡੀਓ ਹੈਗੀਆਂ ਨੇ ਇਹਨਾਂ ਕੋਲ, ਕੁਹਾੜੀਆਂ ਹੱਥ ਵਿੱਚ, ਰੋੜੇ, ਸਾਡੇ ਕੋਲ ਫੋਟੋ ਹੈਗੀਆਂ ਨੇ। ਉਸ ਤਰ੍ਹਾਂ ਪਿਸਤੌਲ ਅਸਲਾ, ਇੱਕ ਮੁੰਡਾ ਹੈਗਾ ਇਹ ਮੋਟਾ ਜਿਹਾ ਹੈ, ਵਾਹਵਾ ਮੋਟਾ ਜਿਹਾ, ਉਹਦੇ ਕੋਲ ਪਿਸਟਲ ਹੈਗਾ ਸੀ ਤੇ ਸਾਨੂੰ ਕਹਿੰਦੇ ਇਹ ਵੱਡੀਆਂ ਰਾਵਣੀਆਂ ਬਣੀਆਂ ਫਿਰਦੀਆਂ ਨੇ, ਅਸੀਂ ਇਹਨਾਂ ਨੂੰ ਦੱਸਦੇ ਹਾਂ। ਸਾਨੂੰ ਬਹੁਤ ਹੀ ਜ਼ਿਆਦਾ ਬਕਵਾਸ ਬੋਲ ਕੇ ਆਏ ਨੇ। ਹਾਂ।
ਕੁੱਟਮਾਰ ਵੀ ਕੀਤੀ?
ਹਾਂਜੀ, ਕੁੱਟਮਾਰ ਕੀਤੀ, ਹਾਂਜੀ।
ਹੁਣ ਕਾਰਵਾਈ ਦੀ ਕੀ?
ਹਾਂ, ਅਸੀਂ ਇਹ ਮੰਗ ਕਰਨੇ ਆ ਵੀ ਇਹਨਾਂ ਨੂੰ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਸਾਨੂੰ ਇਨਸਾਫ ਮਿਲਾ ਜਾਵੇ।
ਅਭੀ ਟਰਾਲੀ ਨੂੰ ਲੈ ਕੇ ਕੋਈ ਝਗੜਾ ਹੋਇਆ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
ਬਸਤੀ ਮੱਘਰ ਵਾਲੀ, ਮੇਰਾ ਥਾਣਾ ਗੁਰੂ ਸਾਹਿਬ ਦੇ ਪਿੰਡ ਪੈਂਦਾ ਬਸਤੀ ਮੱਘਰ ਵਾਲੀ। ਉੱਥੇ ਉਹ ਮਿੱਟੀ ਦੀਆਂ ਟਰਾਲੀਆਂ ਨੂੰ ਲੈ ਕੇ ਤੇ ਉਹ ਨਗਰ ਆ ਜਿਹੜਾ ਉੱਥੇ ਰਹਿੰਦੇ ਆ, ਮੈਡਮ ਸੁੰਦਰੀ ਉਹਦਾ ਬੇਟਾ ਸੀਗਾ, ਉਹਨਾਂ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ, ਲੜਾਈ ਹੋਈ ਆ। ਉਹਦੇ ਸੰਬੰਧੀ ਸਾਨੂੰ ਅੱਜ ਸਵੇਰੇ ਹੀ ਜਿਹੜੀ ਹੈਗੀ ਆ ਇੱਕ ਦਰਖਾਸਤ ਆ ਜਿਹੜੀ ਉਹ ਮਸੂਲ ਹੋਈ ਆ ਤੇ ਪਤਾ ਲੱਗਿਆ ਵੀ ਲੜਾਈ ਹੋਈ ਇਹਨਾਂ ਦੀ ਤੇ ਦੋਨੇ ਪਾਰਟੀਆਂ ਜਿਹੜੀਆਂ ਉਹ ਦਾਖਲ ਆ ਉੱਥੇ ਹਸਪੀਟਲ ਦੇ ਵਿੱਚ। ਐਮਐਲਆਰ ਆਉਣ ਤੇ ਐਜ ਪਰ ਲਾਅ ਕਾਰਵਾਈ ਕੀਤੀ ਜਾਵੇ।
ਟਰੈਕਟਰਾਂ ਨੂੰ ਲੰਘਣ ਨੂੰ ਲੈ ਕੇ ਆਇਆ ਕੀ ਕਹਿ ਰਹੇ?
ਹਾਂ, ਟਰੈਕਟਰਾਂ ਨੂੰ ਲੰਘਣ ਤੇ ਮਿੱਟੀ ਦੀਆਂ ਟਰਾਲੀਆਂ ਨੂੰ, ਉਹ ਟਰੈਕਟਰਾਂ ਤੇ ਕਿਤੇ ਲੱਗੇ ਸੀਗੇ ਡੈਕ ਲਾ ਕੇ ਗਾਣੇ ਗੂਣੇ ਲੱਗਦੇ ਸੀ। ਐਕਚੁਅਲ ਗੱਲ ਤੇ ਇਹਨਾਂ ਦੀ ਟਰੈਕਟਰ ਤੇ ਲੱਗੇ ਸੀ ਗਾਣੇ, ਉਹ ਕਹਿੰਦੇ ਸੀ ਵੀ ਸਲੋ ਕਰ ਲਓ, ਉਹ ਚੀਜ਼ ਨੂੰ ਲੈ ਕੇ ਇਹਨਾਂ ਦਾ ਤਕਰਾਰ ਹੋਇਆ।
ਗਾਣੇ ਲੱਗੇ। ਗਾਣਿਆਂ ਨੂੰ ਲੈ ਕੇ।
ਹਾਂ, ਉਹ ਚੀਜ਼ ਨੂੰ ਲੈ ਕੇ ਇਹਨਾਂ ਦਾ ਤਕਰਾਰ ਹੋਇਆ। ਦੋਨੇ ਪਾਰਟੀਆਂ ਜਿਹੜੀਆਂ ਉਹ ਸਿਵਲ ਹਸਪਤਾਲ ਫਿਰੋਜ਼ਪੁਰ ਦਾਖਲ ਆ ਤੇ ਐਮਐਲਆਰ ਆ ਜਿਹੜੀ ਸਾਨੂੰ ਉਹ ਮਸੂਲ ਹੋ ਗਈ ਆ। ਮੇਰਾ ਥਾਣੇਦਾਰ ਨੂੰ ਮੈਂ ਹਦਾਇਤ ਕਰਤੀ ਹੈ, ਬਿਆਨ ਲਿਆ ਕੇ ਐਜ ਪਰ ਲਾਅ ਕਾਰਵਾਈ ਕਰਦੇ ਆ।
Thank you.